ਸ਼ਾਮ ਦਾ ਸਮਾਂ ਸੀ। ਗੁਰੂ ਗੋਬਿੰਦ ਸਿੰਘ ਜੀ ਆਪਣੇ ਕੁਝ ਸਿੰਘਾਂ ਨਾਲ ਅੱਗ ਦੇ ਦੁਆਲੇ ਬੈਠੇ ਹੋਏ ਵਿਚਾਰ ਵਟਾਂਦਰਾ ਕਰ ਰਹੇ ਸਨ। ਪੋਹ ਦਾ ਮਹੀਨਾ ਸੀ। ਐਨੇ ਨੂੰ ਇੱਕ ਭਰਵੇਂ ਸਰੀਰ ਵਾਲਾ ਬੰਦਾ ਆਇਆ, ਜਿਸ ਨੇ ਮੈਲੇ ਕੱਪੜੇ ਪਾਏ ਹੋਏ ਸਨ, ਸਿਰ ਤੇ ਪਰਨਾ ਬੰਨ੍ਹਿਆ ਹੋਇਆ ਸੀ, ਹੱਥ ਜੋੜ ਕੇ ਪੇਸ਼ ਹੋਇਆ। ਇਹ ਵਜ਼ੀਰ ਖਾਨ ਦਾ ਭੇਜਿਆ ਹੋਇਆ ਜਸੂਸ ਜਾਬਰ ਖਾਨ ਸੀ, ਜਿਸ ਨੇ ਆਪਣਾ ਨਾਮ ਜੋਧ ਸਿੰਘ ਰੱਖਿਆ ਹੋਇਆ ਸੀ। ਜੋਧ ਸਿੰਘ ਜਾਂ ਜਾਬਰ ਖਾਂ ਬੜੀ ਨਿਮਰਤਾ ਨਾਲ ਸਿਰ ਝੁਕਾ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿਣ ਲੱਗਿਆ, ਮੈਂ ਇੱਕ ਗਰੀਬ ਲੱਕੜਹਾਰੇ ਦਾ ਪੁੱਤਰ ਹਾਂ। ਮੇਰਾ ਨਾਮ ਜੋਧ ਸਿੰਘ ਹੈ। ਮੈਂ ਸੁਣਿਆ ਹੈ ਕਿ ਤੁਸੀਂ ਜ਼ੁਲਮ ਦੇ ਖਿਲਾਫ ਲੜ ਰਹੇ ਹੋ। ਮੇਰੇ ਕੋਲ ਰਹਿਣ ਲਈ ਕੋਈ ਘਰ ਨਹੀਂ। ਮੈਂ ਤੁਹਾਡੇ ਘੋੜਿਆਂ ਦੀ ਸੇਵਾ ਕਰ ਸਕਦਾ ਹਾਂ, ਲੰਗਰ ਲਈ ਲੱਕੜਾਂ ਪਾੜ ਸਕਦਾ ਹਾਂ। ਕਿਰਪਾ ਕਰਕੇ ਮੈਨੂੰ ਆਪਣੀ ਸ਼ਰਨ ਵਿੱਚ ਲੈ ਲਵੋ। ਜਦੋਂ ਇਹ ਗੱਲ ਗੁਰੂ ਗੋਬਿੰਦ ਸਿੰਘ ਜੀ ਨੇ ਸੁਣੀ ਤਾਂ ਉਹਨਾਂ ਨੇ ਕਿਹਾ, ਜੀ ਆਇਆਂ ਨੂੰ ਭਾਈ ਸਿੱਖਾ, ਗੁਰੂ ਘਰ ਵਿੱਚ ਸੇਵਾ ਸਭ ਤੋਂ ਉੱਤਮ ਹੈ, ਪਰ ਅਸੀਂ ਜੰਗਾਂ ਵਿੱਚ ਹਾਂ, ਯੁੱਧਾਂ ਵਿੱਚ ਹਾਂ। ਕੀ ਤੈਨੂੰ ਸ਼ਸਤਰ ਚਲਾਉਣੇ ਆਉਂਦੇ ਹਨ? ਜੋਧ ਸਿੰਘ ਨੇ ਕਿਹਾ, ਨਹੀਂ ਮਹਾਰਾਜ, ਮੈਂ ਤਾਂ ਸਾਰੀ ਉਮਰ ਕੁਹਾੜਾ ਹੀ ਚਲਾਇਆ ਹੈ। ਮੈਂ ਤਲਵਾਰਾਂ ਤੀਰਾਂ ਦੀ ਕੋਈ ਜਾਂਚ ਨਹੀਂ ਜਾਣਦਾ। ਮੈਂ ਤਾਂ ਅਨਪੜ੍ਹ ਤੇ ਅਣਜਾਣ ਹਾਂ। ਗੁਰੂ ਜੀ ਮੁਸਕਰਾਏ ਅਤੇ ਉਸ ਨੂੰ ਸੇਵਾ ਵਿੱਚ ਰੱਖ ਲਿਆ, ਪਰ ਅੰਤਰਜਾਮੀ ਸਤਿਗੁਰ ਦੀ ਪਰਖ ਸ਼ੁਰੂ ਹੋ ਚੁੱਕੀ ਸੀ। ਅਗਲੇ ਦਿਨ ਲੰਗਰ ਵਰਤ ਰਿਹਾ ਸੀ। ਜੋਧ ਸਿੰਘ ਪੰਗਤਾਂ ਵਿੱਚ ਪ੍ਰਸ਼ਾਦ ਵਰਤਾ ਰਹੇ ਸਨ। ਗੁਰੂ ਸਾਹਿਬ ਥੋੜ੍ਹੀ ਦੂਰ ਬੈਠੇ ਦੇਖ ਰਹੇ ਸਨ। ਅਚਾਨਕ ਸੇਵਾਦਾਰ ਹੱਥੋਂ ਪਿੱਤਲ ਦਾ ਇੱਕ ਵੱਡਾ ਪਤੀਲਾ ਛੁੱਟ ਗਿਆ। ਪੱਥਰਾਂ ਤੇ ਡਿੱਗ ਕੇ ਜ਼ੋਰਦਾਰ ਧਮਾਕਾ ਹੋਇਆ। ਸੰਗਤ ਵਿੱਚ ਬੈਠੇ ਆਮ ਲੋਕ ਡਰ ਕੇ ਪਿੱਛੇ ਹੋਏ, ਪਰ ਜੋਧ ਸਿੰਘ ਦਾ ਪ੍ਰਤੀਕਰਮ ਵੱਖਰਾ ਸੀ। ਧਮਾਕਾ ਹੁੰਦੇ ਸਾਰ ਹੀ ਬਿਜਲੀ ਜਿਹੀ ਤੇਜ਼ੀ ਨਾਲ ਉਸ ਦਾ ਸੱਜਾ ਹੱਥ ਆਪਣੇ ਲੱਕ ਜਾਂ ਕਮਰ ਵੱਲ ਗਿਆ, ਜਿੱਥੇ ਆਮ ਤੌਰ ਤੇ ਸਿਪਾਹੀ ਆਪਣਾ ਖੰਜਰ ਜਾਂ ਤਲਵਾਰ ਲੁਕਾਉਂਦੇ ਹਨ। ਭਾਵੇਂ ਉੱਥੇ ਹੁਣ ਕੁਝ ਨਹੀਂ ਸੀ, ਪਰ ਹੱਥ ਉੱਥੇ ਹੀ ਗਿਆ। ਗੁਰੂ ਜੀ ਨੇ ਬੜੀ ਤਿੱਖੀ ਨਜ਼ਰ ਨਾਲ ਇਸ ਨੂੰ ਭਾਂਪ ਲਿਆ। ਗੁਰੂ ਜੀ ਸੋਚ ਰਹੇ ਸਨ, ਇੱਕ ਲੱਕੜਹਾਰਾ ਖੜਕਾ ਸੁਣ ਕੇ ਸਿਰ ਬਚਾਉਂਦਾ ਹੈ, ਪਰ ਇੱਕ ਸਿਪਾਹੀ ਸਭ ਤੋਂ ਪਹਿਲਾਂ ਹਥਿਆਰ ਸੰਭਾਲਦਾ ਹੈ। ਕੁਝ ਦਿਨਾਂ ਬਾਅਦ ਗੁਰੂ ਜੀ ਆਪਣੇ ਸ਼ਸਤਰ ਸਾਫ਼ ਕਰਵਾ ਰਹੇ ਸਨ। ਜੋਧ ਸਿੰਘ ਕੋਲ ਹੀ ਖੜ੍ਹਾ ਸੀ। ਗੁਰੂ ਜੀ ਨੇ ਆਪਣੀ ਇੱਕ ਕੀਮਤੀ ਕਮਾਨ ਚੁੱਕੀ ਅਤੇ ਜੋਧ ਸਿੰਘ ਵੱਲ ਵਧਾਈ। ਗੁਰੂ ਜੀ ਨੇ ਕਿਹਾ, ਭਾਈ ਜੋਧ ਸਿੰਘ, ਜਰਾ ਇਸ ਕਮਾਨ ਨੂੰ ਫੜੀਂ, ਮੈਂ ਦੂਜਾ ਤੀਰ ਦੇਖ ਲਵਾਂ। ਜੋਧ ਸਿੰਘ ਨੇ ਕਮਾਨ ਫੜੀ। ਉਸਨੇ ਕਮਾਨ ਦੇ ਦਸਤੇ ਨੂੰ ਸਧਾਰਨ ਮੁੱਠੀ ਨਾਲ ਨਹੀਂ ਫੜਿਆ, ਸਗੋਂ ਆਪਣਾ ਅੰਗੂਠਾ ਅੰਦਰ ਵੱਲ ਮੋੜ ਕੇ ਇੱਕ ਖਾਸ ਤਰੀਕੇ ਨਾਲ ਫੜਿਆ, ਜਿਸ ਤਰੀਕੇ ਨਾਲ ਮੁਗਲ ਤੀਰਅੰਦਾਜ਼ ਅੰਗੂਠੇ ਵਿੱਚ ਪਾਈ ਥੰਮ ਰਿੰਗ ਨੂੰ ਚਲਾਉਣ ਲਈ ਕਰਦੇ ਸਨ। ਗੁਰੂ ਜੀ ਨੇ ਉਸਦੇ ਅੰਗੂਠੇ ਵੱਲ ਇਸ਼ਾਰਾ ਕੀਤਾ। ਗੁਰੂ ਜੀ ਨੇ ਕਿਹਾ, ਭਾਈ ਤੂੰ ਤਾਂ ਕਮਾਨ ਬੜੀ ਮਜ਼ਬੂਤੀ ਨਾਲ ਫੜੀ ਹੈ, ਜਿਵੇਂ ਕਿ ਜਮਾਂਦਰੂ ਤੀਰਅੰਦਾਜ਼ ਹੋਵੇਂ। ਜੋਧ ਸਿੰਘ ਘਬਰਾ ਕੇ ਹੱਥ ਢਿੱਲਾ ਕਰਦਾ ਹੋਇਆ, ਨਹੀਂ ਪਾਤਸ਼ਾਹ, ਉਹ ਅਸਲ ਵਿੱਚ ਕੁਹਾੜਾ ਫੜ ਕੇ ਹੱਥ ਸਖਤ ਹੋ ਗਏ ਹਨ। ਗੁਰੂ ਜੀ ਨੇ ਮੁਸਕਰਾ ਕੇ ਆਪਣਾ ਸਿਰ ਹਿਲਾ ਦਿੱਤਾ। ਸ਼ਾਮ ਵੇਲੇ ਗੁਰੂ ਜੀ ਇੱਕ ਬਹੁਤ ਸਖਤ ਕਮਾਨ, ਜਿਸ ਨੂੰ ਚੜ੍ਹਾਉਣ ਲਈ ਬਹੁਤ ਜ਼ੋਰ ਚਾਹੀਦਾ ਸੀ, ਹੱਥ ਵਿੱਚ ਲੈ ਕੇ ਖੜ੍ਹੇ ਸਨ। ਗੁਰੂ ਸਾਹਿਬ ਨੇ ਕਿਹਾ, ਭਾਈ ਜੋਧ ਸਿੰਘ, ਅੱਜ ਸਰੀਰ ਥੱਕਿਆ ਹੋਇਆ ਹੈ, ਇਹ ਕਮਾਨ ਦੀ ਤੰਦੀ ਚੜ੍ਹਾ ਦੇਵੇਂਗਾ? ਇਹ ਥੋੜ੍ਹੀ ਸਖਤ ਹੈ। ਜੋਧ ਸਿੰਘ ਭੁੱਲ ਗਿਆ ਕਿ ਉਹ ਇੱਕ ਅਨਾੜੀ ਲੱਕੜਹਾਰਾ ਹੈ। ਉਸਨੇ ਕਮਾਨ ਫੜੀ, ਉਸ ਦਾ ਇੱਕ ਸਿਰਾ ਆਪਣੇ ਖੱਬੇ ਹੱਥ ਦੇ ਪੰਜੇ ਵਿੱਚ ਫਸਾਇਆ, ਸੱਜੇ ਗੋਡੇ ਕਮਾਨ ਦੇ ਵਿਚਕਾਰ ਟਿਕਾਇਆ ਅਤੇ ਆਪਣੇ ਸਰੀਰ ਦੇ ਭਾਰ ਨਾਲ ਝੁਕ ਕੇ ਬੜੀ ਆਸਾਨੀ ਨਾਲ ਅਤੇ ਫੁਰਤੀ ਨਾਲ ਤੰਦੀ ਚੜ੍ਹਾ ਦਿੱਤੀ। ਇਹ ਤਰੀਕਾ ਸਿਰਫ ਫੌਜੀ ਛਾਉਣੀਆਂ ਵਿੱਚ ਡਰਿੱਲ ਦੌਰਾਨ ਹੀ ਸਿਖਾਇਆ ਜਾਂਦਾ ਹੈ। ਗੁਰੂ ਜੀ ਨੇ ਉਸ ਦੀ ਪਿੱਠ ਤੇ ਹੱਥ ਰੱਖਿਆ ਤੇ ਕਿਹਾ, ਸ਼ਾਬਾਸ਼, ਐਨੀ ਮਹਾਰਤ, ਤੂੰ ਤਾਂ ਕਹਿੰਦਾ ਸੀ ਕਿ ਤੈਨੂੰ ਕੋਈ ਸਿਖਲਾਈ ਨਹੀਂ ਮਿਲੀ। ਜੋਧ ਸਿੰਘ ਦਾ ਰੰਗ ਪੀਲਾ ਪੈਂਦਾ ਹੋਇਆ। ਫਿਰ ਸੰਭਲ ਕੇ ਬੋਲਿਆ, ਜੀ ਹਾਂ, ਲੱਕੜਾਂ ਚੀਰਨ ਵੇਲੇ ਅਸੀਂ ਟਾਹਣੀਆਂ ਨੂੰ ਇੰਜ ਹੀ ਪੈਰਾਂ ਵਿੱਚ ਫਸਾ ਕੇ ਤੋੜਦੇ ਹਾਂ, ਬਸ ਉਹੀ ਤਰੀਕਾ ਵਰਤ ਲਿਆ। ਗੁਰੂ ਜੀ ਨੇ ਉਸ ਦੀ ਅੱਖਾਂ ਵਿੱਚ ਦੇਖਿਆ, ਉਸ ਦੀ ਅੱਖਾਂ ਵਿੱਚ ਘਬਰਾਹਟ ਸੀ। ਕੁਝ ਦਿਨ ਬੀਤ ਗਏ। ਗੁਰੂ ਗੋਬਿੰਦ ਸਿੰਘ ਜੀ ਜਾਣਦੇ ਸਨ ਕਿ ਜਿਸ ਵਿਅਕਤੀ ਨੂੰ ਉਹਨਾਂ ਨੇ ਆਪਣੇ ਕੋਲ ਰੱਖਿਆ ਉਹ ਕੌਣ ਹੈ, ਪਰ ਸਤਿਗੁਰ ਹਮੇਸ਼ਾ ਸਮੇਂ ਦੀ ਉਡੀਕ ਕਰਦੇ ਸਨ ਤਾਂ ਜੋ ਸੰਗਤ ਨੂੰ ਪ੍ਰਤੱਖ ਪ੍ਰਮਾਣ ਮਿਲ ਸਕੇ। ਇੱਕ ਦੁਪਹਿਰ ਗੁਰੂ ਸਾਹਿਬ ਕੁਝ ਮੁਖੀ ਸਿੰਘਾਂ ਨਾਲ ਬੈਠੇ ਸਰਹੰਦ ਦੇ ਕਿਲ੍ਹੇ ਅਤੇ ਆਸ-ਪਾਸ ਦੇ ਇਲਾਕੇ ਦੀ ਭੂਗੋਲਿਕ ਸਥਿਤੀ ਬਾਰੇ ਚਰਚਾ ਕਰ ਰਹੇ ਸਨ। ਜਾਬਰ ਖਾਨ ਵੀ ਕੋਲ ਹੀ ਖੜ੍ਹਾ ਚੌਰ ਸਾਹਿਬ ਦੀ ਸੇਵਾ ਕਰ ਰਿਹਾ ਸੀ, ਪਰ ਉਸਦੇ ਕੰਨ ਗੁਰੂ ਸਾਹਿਬ ਦੀਆਂ ਗੱਲਾਂ ਵੱਲ ਸਨ। ਗੁਰੂ ਜੀ ਨੇ ਆਪਣੀ ਦੂਰ ਅੰਦੇਸ਼ੀ ਨਾਲ ਇੱਕ ਅਜਿਹੀ ਗੱਲ ਕਹੀ ਜੋ ਇੱਕ ਆਮ ਲੱਕੜਹਾਰੇ ਲਈ ਸਿਰਫ ਇੱਕ ਗੱਲ ਸੀ, ਪਰ ਫੌਜੀ ਲਈ ਮੌਤ ਦਾ ਖੂਹ ਸੀ। ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਨਕਸ਼ੇ ਵੱਲ ਇਸ਼ਾਰਾ ਕਰਦੇ ਹੋਏ, ਸਿੰਘੋ, ਸਾਨੂੰ ਖਬਰ ਮਿਲੀ ਹੈ ਕਿ ਵਜ਼ੀਰ ਖਾਨ ਨੇ ਕਿਲ੍ਹੇ ਦੀ ਪੱਛਮੀ ਕੰਧ ਕੱਚੀ ਛੱਡੀ ਹੈ। ਉਸ ਪਾਸਿਓਂ ਕੋਈ ਵੱਡੀ ਤੋਪ ਵੀ ਨਹੀਂ, ਸੋ ਖਾਲਸਾ ਫੌਜ ਉਸ ਪਾਸਿਓਂ ਹੀ ਚੜ੍ਹਾਈ ਕਰੇਗੀ, ਉੱਥੋਂ ਰਸਤਾ ਆਸਾਨ ਹੈ। ਇਹ ਸੁਣਦੇ ਸਾਰ ਹੀ ਜਾਬਰ ਖਾਨ ਦੇ ਮਨ ਵਿੱਚ ਭੂਚਾਲ ਆ ਗਿਆ। ਉਹ ਇੱਕ ਮਾਹਿਰ ਸਿਪਾਹੀ ਹੋਣ ਦੇ ਨਾਤੇ ਉਹ ਜਾਣਦਾ ਸੀ ਕਿ ਪੱਛਮੀ ਕੰਧ ਸਭ ਤੋਂ ਮਜ਼ਬੂਤ ਹੈ ਅਤੇ ਉੱਥੇ ਵਜ਼ੀਰ ਖਾਨ ਦੀ ਸਭ ਤੋਂ ਖਤਰਨਾਕ ਤੋਪ ਵੀ ਬੀੜੀ ਹੋਈ ਹੈ। ਉਸ ਦੀ ਪੇਸ਼ਾਵਰ ਮਹਾਰਤ ਅਤੇ ਉਸ ਦਾ ਅੰਦਰਲਾ ਫੌਜੀ ਜਾਗ ਪਿਆ। ਉਹ ਬਿਨਾਂ ਸੋਚੇ ਸਮਝੇ ਹੀ ਮੂੰਹ ਦੇ ਵਿੱਚੋਂ ਸੱਚ ਉਗਲਣ ਲੱਗ ਪਿਆ। ਜਾਬਰ ਖਾਨ: ਨਹੀਂ ਨਹੀਂ ਮਹਾਰਾਜ, ਇਹ ਖਬਰ ਗਲਤ ਹੈ। ਪੱਛਮ ਵੱਲ ਤਾਂ ਪੱਥਰ ਦੀ ਦੂਹਰੀ ਕੰਧ ਹੈ, ਉੱਥੇ ਬੁਰਜ ਤੇ ਤੋਪ ਬੀੜੀ ਹੋਈ ਹੈ, ਜਿਸ ਦਾ ਗੋਲਾ ਦੋ ਕੋਹ ਤੱਕ ਮਾਰ ਕਰਦਾ ਹੈ। ਉੱਧਰ ਜਾਣਾ ਤਾਂ ਮੌਤ ਦਾ ਮੂੰਹ ਹੈ। ਦੀਵਾਨ ਵਿੱਚ ਸੰਨਾਟਾ ਛਾ ਗਿਆ। ਸਾਰੇ ਸਿੰਘ ਹੈਰਾਨ ਹੋ ਕੇ ਉਸ ਵੱਲ ਦੇਖਣ ਲੱਗੇ। ਜਾਬਰ ਖਾਨ ਨੂੰ ਅਹਿਸਾਸ ਹੋਇਆ ਕਿ ਉਹ ਕੀ ਕਹਿ ਗਿਆ ਹੈ। ਉਸਨੇ ਗੱਲ ਸੰਭਾਲਣ ਦੀ ਕੋਸ਼ਿਸ਼ ਕੀਤੀ। ਜਾਬਰ ਖਾਨ ਥਿੜਕਦੀ ਆਵਾਜ਼ ਵਿੱਚ, ਮੇਰਾ ਮਤਲਬ ਇਹ ਸੀ ਕਿ ਮੇਰਾ ਮਤਲਬ ਉਹ ਸੀ ਕਿ ਪਿੰਡ ਦੇ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਸਨ। ਗੁਰੂ ਗੋਬਿੰਦ ਸਿੰਘ ਜੀ ਦੇ ਚਿਹਰੇ ਤੇ ਠਰਮਾ ਅਤੇ ਤੇਜ ਸੀ।
ਉਹਨਾਂ ਨੇ ਜਾਬਰ ਖਾਨ ਵੱਲ ਬੜੀ ਗਹਿਰੀ ਨਜ਼ਰ ਨਾਲ ਤੱਕਿਆ ਤੇ ਕਿਹਾ, ਭਾਈ ਜੋਧ ਸਿੰਘ, ਪਿੰਡਾਂ ਦੇ ਲੱਕੜਹਾਰਿਆਂ ਨੂੰ ਕਿਲ੍ਹੇ ਦੀ ਕੰਧਾਂ ਦੀ ਬਣਤਰ ਅਤੇ ਸ਼ਾਹੀ ਤੋਪਾਂ ਦੇ ਨਾਮਾਂ ਬਾਰੇ ਨਹੀਂ ਪਤਾ ਹੁੰਦਾ। ਤੋਪ ਦਾ ਭੇਦ ਸਿਰਫ ਵਜ਼ੀਰ ਖਾਨ ਦੇ ਖਾਸ ਫੌਜੀਆਂ ਨੂੰ ਪਤਾ ਹੈ। ਜਾਬਰ ਖਾਨ ਚੁੱਪ ਹੋ ਗਿਆ। ਉਸ ਕੋਲ ਕੋਈ ਹੋਰ ਜਵਾਬ ਨਹੀਂ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਤੇਰੀ ਜ਼ੁਬਾਨ ਨੇ ਸੱਚ ਬੋਲ ਦਿੱਤਾ ਹੈ, ਪਰ ਅਜੇ ਵੀ ਕੋਈ ਸ਼ੱਕ ਹੈ ਤਾਂ ਤੇਰੇ ਪੈਰ ਗਵਾਹੀ ਦੇਣਗੇ। ਗੁਰੂ ਜੀ ਨੇ ਇਸ਼ਾਰਾ ਕੀਤਾ। ਸਿੰਘਾਂ ਨੇ ਜਾਬਰ ਖਾਨ ਦੇ ਪੈਰਾਂ ਤੋਂ ਜੁੱਤੀ ਲਹਾਈ। ਗੁਰੂ ਜੀ ਨੇ ਸਭ ਨੂੰ ਉਸਦੇ ਪੈਰ ਦਿਖਾਏ ਤੇ ਕਿਹਾ, ਖਾਲਸਾ ਜੀ, ਧਿਆਨ ਨਾਲ ਦੇਖੋ। ਇੱਕ ਮਜ਼ਦੂਰ ਜੋ ਸਾਰਾ ਦਿਨ ਨੰਗੇ ਪੈਰੀਂ ਕੰਮ ਕਰਦਾ ਹੈ, ਸਧਾਰਨ ਜੁੱਤੀ ਪਾਉਂਦਾ ਹੈ, ਉਸਦੇ ਪੈਰਾਂ ਦੇ ਤਲਵੇ ਸਖਤ ਹੁੰਦੇ ਹਨ, ਪੈਰ ਫੈਲੇ ਹੋਏ ਹੁੰਦੇ ਹਨ। ਪਰ ਪਰ ਇਸ ਦੇ ਗਿੱਟਿਆਂ ਦੇ ਉੱਪਰ ਇਹ ਕਾਲੇ ਅਤੇ ਪੱਕੇ ਨਿਸ਼ਾਨ ਦੇਖੋ। ਇਹ ਨਿਸ਼ਾਨ ਸਿਰਫ ਉਹਨਾਂ ਦੇ ਪੈਂਦੇ ਹਨ ਜੋ ਸਾਲਾਂ ਬੱਧੀ ਕਸਬੇ ਚਮੜਿਆਂ ਦੇ ਫੌਜੀ ਬੂਟ ਪਾ ਕੇ ਘੋੜੇ ਦੀ ਰਕਾਬ ਵਿੱਚ ਪੈਰ ਫਸਾ ਕੇ ਰੱਖਦੇ ਹਨ। ਇਹ ਲੱਕੜਹਾਰੇ ਦੇ ਪੈਰ ਨਹੀਂ, ਸਰਹੰਦ ਦੀ ਸਿਪਾਹੀ ਦੇ ਪੈਰ ਹਨ। ਸੱਚ ਸੂਰਜ ਵਾਂਗ ਸਾਹਮਣੇ ਆ ਚੁੱਕਾ ਸੀ। ਜਾਬਰ ਖਾਨ, ਜਿਸ ਨੂੰ ਆਪਣੀ ਚਲਾਕੀ ਤੇ ਬਹੁਤ ਮਾਣ ਸੀ, ਗੁਰੂ ਗੁਰੂ ਸਾਹਿਬ ਦੇ ਵਿਵੇਕ ਅੱਗੇ ਢਹਿ ਪਿਆ। ਉਹ ਗੋਡਿਆਂ ਭਾਰ ਡਿੱਗ ਪਿਆ ਤੇ ਹੱਥ ਜੋੜ ਲਏ। ਜਾਬਰ ਖਾਨ ਨੇ ਕਿਹਾ, ਬਖਸ਼ ਲਵੋ ਪਾਤਸ਼ਾਹ ਜੀ, ਮੈਂ ਵਜ਼ੀਰ ਖਾਨ ਦਾ ਜਸੂਸ ਜਾਬਰ ਖਾਂ ਹਾਂ। ਮੈਂ ਸਮਝਦਾ ਸੀ ਕਿ ਮੈਂ ਭੇਸ ਬਦਲਣ ਵਿੱਚ ਮਾਹਿਰ ਹਾਂ, ਇਹ ਭੁੱਲ ਗਿਆ ਸੀ ਕਿ ਮੇਰਾ ਹੁਣ ਪੇਚਾ ਜਾਣੀ ਜਾਣ ਮਹਾਰਾਜ ਨਾਲ ਪੈ ਗਿਆ ਹੈ। ਤੁਸੀਂ ਮੇਰੀ ਤਲਵਾਰ ਦੇਖੀ, ਮੇਰਾ ਨਿਸ਼ਾਨਾ ਦੇਖਿਆ, ਮੇਰੇ ਮੇਰੇ ਬੂਟਾਂ ਦੇ ਨਿਸ਼ਾਨ ਵੀ ਦੇਖੇ। ਤੁਸੀਂ ਪਹਿਲੇ ਦਿਨ ਤੋਂ ਹੀ ਜਾਣਦੇ ਸੀ, ਫਿਰ ਵੀ ਮੈਨੂੰ ਕੁਝ ਕਿਉਂ ਨਹੀਂ ਕਿਹਾ? ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਜਾਬਰ ਖਾਨ, ਗੁਰੂ ਘਰ ਦਾ ਦਰਵਾਜ਼ਾ ਦੋਸਤ ਅਤੇ ਦੁਸ਼ਮਣ ਦੋਵਾਂ ਲਈ ਖੁੱਲ੍ਹਾ ਹੈ। ਅਸੀਂ ਤੈਨੂੰ ਇਸ ਲਈ ਨਹੀਂ ਫੜਿਆ ਕਿਉਂਕਿ ਅਸੀਂ ਚਾਹੁੰਦੇ ਸਨ ਕਿ ਤੂੰ ਗੁਰੂ ਘਰ ਦੇ ਨਿਯਮਾਂ ਨੂੰ, ਗੁਰੂ ਘਰ ਦੇ ਸਿੰਘਾਂ ਨੂੰ ਨੇੜਿਓਂ ਦੇਖ ਸਕੇ। ਸ਼ਾਇਦ ਤੇਰੇ ਅੰਦਰਲਾ ਇਨਸਾਨ ਜਾਗ ਪਵੇ। ਮਾਫ਼ੀ ਮੰਗਣ ਤੇ ਗੁਰੂ ਸਾਹਿਬ ਨੇ ਉਸ ਨੂੰ ਮਾਫ਼ ਕਰ ਦਿੱਤਾ। ਜਾ ਵਜ਼ੀਰ ਖਾਨ ਨੂੰ ਕਹਿ ਦੇਵੀਂ, ਖਾਲਸੇ ਨੂੰ ਧੋਖੇ ਨਾਲ ਨਹੀਂ ਜਿੱਤਿਆ ਜਾ ਸਕਦਾ। ਜਿਸ ਕੋਲ ਸੱਚ ਦੀ ਤਾਕਤ ਹੋਵੇ, ਉਸ ਨੂੰ ਜਸੂਸਾਂ ਦਾ ਡਰ ਨਹੀਂ ਹੁੰਦਾ। ਜਾਬਰ ਖਾਨ ਸਿਰ ਝੁਕਾ ਕੇ ਉੱਥੋਂ ਤੁਰ ਗਿਆ, ਪਰ ਉਹ ਹੁਣ ਉਹ ਇਨਸਾਨ ਨਹੀਂ ਸੀ ਰਿਹਾ ਜਿਹੜਾ ਪਹਿਲਾਂ ਆਇਆ ਸੀ। ਗੁਰੂ ਸਾਹਿਬ ਦੀ ਸ਼ਖਸੀਅਤ ਨੇ ਉਸ ਨੂੰ ਅੰਦਰੋਂ ਬਦਲ ਦਿੱਤਾ ਸੀ।